ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੌਦਾਂ ਅਗਸਤ ਆਈ ਅੱਜ ਤੇ ਇੱਥੇ ਲਾਈਟਿੰਗ ਵਗੈਰਾ ਪੂਰੀ ਹੋਈ ਆ ਪੰਦਰਾਂ ਅਗਸਤ ਕਰਕੇ, ਕਿਉਂਕਿ ਕੱਲ੍ਹ ਨੂੰ ਆਜ਼ਾਦੀ ਦਿਵਸ ਆ ਤੇ ਉਹਦੇ ਕਰਕੇ ਲਾਈਟਿੰਗ ਵਗੈਰਾ ਪੂਰੀ ਹੋਈ ਹੋਈ ਆ ਆਰ ਸੀ ਐਫ ਦੇ ਵਿੱਚ। ਦੇਖੋ, ਉਹ ਨੈਸ਼ਨਲ ਫਲੈਗ ਦੇਖੋ ਆਪਣਾ। ਅਸੀਂ ਗੁਰਦੁਆਰਾ ਸਾਹਿਬ ਗਏ ਸੀਗੇ ਹੁਣ, ਉੱਥੇ ਮੱਥਾ ਟੇਕ ਕੇ ਆਏ ਆਂਗੇ, ਬਾਣੀ ਸੁਣ ਕੇ ਆਏ ਆ। ਅਖੰਡ ਪਾਠ ਸਾਹਿਬ ਆਰੰਭ ਹੋਏ ਹੋਏ ਨੇ ਤੇ ਮੰਮੀ, ਬਲਜਿੰਦਰ ਤੇ ਬੱਚੇ ਅੱਗੇ ਜਾ ਰਹੇ ਨੇਗੇ। ਜਾਂਦੇ ਜਾਂਦੇ ਅਸੀਂ ਕਿਹਾ ਚੱਲ ਲਾਈਟਿੰਗ ਵੀ ਦੇਖ ਲਈਏ। ਇਹ ਸਾਡਾ ਆਫਿਸ ਆ ਅੰਦਰ ਜਾ ਕੇ। ਹਾਂਜੀ, ਇਹ ਡਿੱਬਾ ਚੌਂਕ ਆ ਜੀ, ਬਹੁਤ ਵਧੀਆ ਸਜਾਇਆ ਹੋਇਆ। ਦੇਖੋ, ਚਾਰੇ ਪਾਸੇ ਲਾਈਟਿੰਗ ਹੈ ਚੌਂਕ ਤੇ। ਉਹ ਜਿਹੜਾ ਸੈਂਟਰ 'ਚ ਉੱਪਰ ਡੱਬਾ ਬਣਿਆ ਹੋਇਆ ਜੀ, ਇਹ ਕੰਪਲੈਕਸ ਦੇ ਨੇੜੇ ਹੀ ਆ। ਤੇ ਬਾਕੀ ਆ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਆ ਗਿਆ ਜੀ। ਦੇਖੋ, ਪਿੱਛੇ ਨੈਸ਼ਨਲ ਫਲੈਗ ਵੀ ਆ ਉੱਪਰ, ਬਹੁਤ ਵਧੀਆ ਸਜਾਇਆ ਹੋਇਆ ਇਹ ਵੀ। ਇਹ ਇੰਜਣ ਖੜ੍ਹਾ ਜੀ ਕਾਫੀ ਪੁਰਾਣਾ, ਜਿਹੜੇ ਸਟੀਮ ਨਾਲ ਚੱਲਦੇ ਹੁੰਦੇ ਸੀ ਪਹਿਲਾਂ, ਭਾਫ ਵਾਲੇ ਇੰਜਣ। ਇਹ ਘੱਟੋ ਘੱਟ ਸੌ ਸਾਲ ਤੋਂ ਜ਼ਿਆਦਾ ਪੁਰਾਣਾ ਹੋਊਗਾ ਜੀ ਇੰਜਣ ਇਹ। ਇਹ ਵੀ ਇੱਥੇ ਸਜਾਇਆ ਹੋਇਆ। ਤੇ ਉਹ ਦੇਖੋ, ਧੂੰਏ ਵਾਂਗੂ ਨਿਕਲੇ ਇਹਦੇ ਵਿੱਚੋਂ, ਸਟੀਮ ਵਗੈਰਾ ਜਿਵੇਂ ਹੁੰਦੀ ਹੈ ਨਾ, ਬਹੁਤ ਵਧੀਆ ਲੱਗ ਰਿਹਾ। ਇੱਥੇ ਸ਼ੋਰ ਜ਼ਿਆਦਾ ਸੀਗਾ ਪਿੱਛੇ ਬੈਕਗਰਾਉਂਡ ਤੇ, ਉਹਦੇ ਕਰਕੇ ਬੰਦ ਕਰਤੀ ਆਵਾਜ਼ ਮੈਂ ਤੇ ਮਿਊਜ਼ਿਕ ਲਾਤਾ, ਅਦਰਵਾਈਜ਼ ਇਹਦਾ ਇੰਜਣ ਦਾ ਸਾਊਂਡ ਵੀ ਸੀਗਾ, ਹਾਰਨ ਮਾਰਦਾ ਸੀ। ਉਹ ਦੇਖੋ, ਸਾਹਮਣੇ ਨੈਸ਼ਨਲ ਫਲੈਗ ਆ ਗਿਆ, ਬਹੁਤ ਵਧੀਆ ਲੱਗ ਰਿਹਾ। ਦੇਖੋ, ਲਾਈਟਿੰਗ ਦਰਖਤਾਂ ਤੇ ਕਿੰਨੀ ਸੋਹਣੀ ਲੱਗ ਰਹੀ ਹੈ। ਇਹ ਵਰਕਸ਼ਾਪ ਗੇਟ ਆ ਗਿਆ ਦੇਖੋ, ਨਾਲ ਹੀ ਸੈਲਫੀ ਪੁਆਇੰਟ ਬਣਿਆ ਹੋਇਆ, ਆਈ ਲਵ ਆਰ ਸੀ ਐਫ ਲਿਖਿਆ ਹੋਇਆ ਇੱਥੇ। ਇਸ ਤਰ੍ਹਾਂ ਦੇ ਤਿੰਨ ਬਣੇ ਹੋਏ ਨੇ ਇੱਥੇ, ਇੱਕ ਗੇਟ ਤੇ ਬਣਿਆ ਹੋਇਆ, ਇੱਕ ਕੰਪਲੈਕਸ 'ਚ ਤੇ ਇੱਕ ਇੱਥੇ ਬਣਿਆ ਹੋਇਆ ਵਰਕਸ਼ਾਪ ਗੇਟ ਕੋਲੇ। ਤੇ ਬਾਕੀ ਐਡਮਿਨ ਬਿਲਡਿੰਗ ਆ ਦੇਖੋ, ਟਰਾਈ ਕਲਰ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਦੇਖੋ। ਪੰਦਰਾਂ ਅਗਸਤ, ਛੱਬੀ ਜਨਵਰੀ ਦੋਨੇ ਦਿਹਾੜਿਆਂ ਤੇ ਬਹੁਤ ਵਧੀਆ ਲਾਈਟਿੰਗ ਕੀਤੀ ਹੁੰਦੀ ਹੈ ਇੱਥੇ। ਸਾਰੇ ਕਲੋਨੀ ਵਾਸੀ ਆਉਂਦੇ ਆ ਦੇਖਣ। ਇਹ ਤਾਂ ਆਰ ਸੀ ਐਫ ਮੈਨ ਕਰਕੇ, ਇਹ ਜੋ ਸਾਡੇ ਪਿਛਲੇ ਜੀ ਐਮ ਸੀਗੇ, ਉਹਨਾਂ ਨੇ ਇੱਥੇ ਬੁੱਤ ਲਗਵਾਇਆ ਸੀ ਇਹ। ਆ ਫਿਰ ਦੇਖੋ ਆਪਣਾ ਨੈਸ਼ਨਲ ਫਲੈਗ ਉੱਪਰ, ਤੇ ਆਹ ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਲਾਈਟਿੰਗ ਪੂਰੇ ਕਲੋਨੀ ਦੇ ਵਿੱਚ ਕੀਤੀ ਹੁੰਦੀ ਹੈ ਇਹ।